ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ, YouTube ਵਾਲਿਆਂ ਨੂੰ। ਮੇਰੇ ਤਾਂ ਵਾਲੇ ਪਹਿਲੀ ਫੋਟੋ ਦੇ ਉੱਤੇ ਆਪਣਾ ਨੰਬਰ ਚੱਲਦਾ ਮੁੱਢ 'ਚੋਂ, ਤੇ ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ, ਕਿਸੇ ਨੇ ਐਡ ਲਵਾਉਣੀ ਹੁੰਦੀ ਆ। ਤੇ ਆਪਣਾ ਔਲਖ ਗਰੁੱਪ ਵੀ ਚੱਲਦਾ, ਉਹਦੇ 'ਚ ਵੀ ਪਾ ਸਕਦੇ। ਇੱਕ ਗੁਰਪ੍ਰੀਤ ਔਲਖ ਚੱਲਦਾ, ਉਹਦੇ 'ਤੇ ਵੀ ਪਾ ਸਕਦੇ ਆ। ਵੀਰੇ, ਆਪਾਂ ਤਿੰਨ ਟਰਾ ਟਰਾਲੇ ਲੈ ਕੇ ਆਏ ਆ, ਦੋ ਟਰਾਲੀਆਂ ਤੇ ਪੰਜ ਚੀਜ਼ਾਂ ਲੈ ਕੇ ਆਏ ਆ। ਤੇ ਸਾਰੀ ਵੀਡੀਓ ਵੇਖਿਓ, ਸਕਿੱਪ ਨਾ ਕਰਿਓ, ਨਵੀਆਂ ਵੀ ਤੇ ਪੁਰਾਣੇ ਵੀ ਆ। ਵੀਰੇ, ਤੇਰਾਂ ਸੱਤ ਦਾ ਟਰਾਲਾ ਇਹ, ਬਹੁਤ ਵਧੀਆ ਟਰਾਲਾ, ਬਿਲਕੁਲ ਨਵਾਂ ਟਰਾਲਾ, ਦੋ ਹਜ਼ਾਰ ਤੇਈ ਮਾਡਲ ਟਰਾਲਾ, ਤੇਰਾਂ ਸੱਤ ਦਾ ਕੋਕਾ ਵੀ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ। ਸਾਢੇ ਤਿੰਨ, ਤਿੰਨ ਫੁੱਟ, ਪੌਣੇ ਚਾਰ ਫੁੱਟ ਬੈੱਡ ਹੈ ਇਹਦਾ, ਤੇ ਪੂਰਾ ਹੈਵੀ ਤੇ ਭਾਰਾ ਟਰਾਲਾ ਬਣਿਆ ਵਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਟਾਇਰਾਂ ਦੀ ਕੰਡੀਸ਼ਨ ਵੇਖ ਸਕਦੇ ਆ ਤੁਸੀਂ, ਤੇ ਚਾਰ ਇੰਚੀ ਹਿੱਸਾ, ਦਸ ਇੰਚੀ ਗੱਟ ਆ ਇਹਦਾ। ਤੇ ਕੋਕਾ ਵੀ ਟਰਾਲਾ, ਬਿਲਕੁਲ ਨਵਾਂ ਟਰਾਲਾ, ਦੋ ਹਜ਼ਾਰ ਤੇਈ ਮਾਡਲ। ਤੇ ਇਹਦਾ ਮੰਗਦੇ ਆ ਵੀਰ ਦੋ ਲੱਖ ਤੀਹ ਹਜ਼ਾਰ ਰੁਪਈਆ ਮੰਗ ਕਰਦੇ, ਮੌਕੇ 'ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। ਦੋ ਲੱਖ ਤੀਹ ਹਜ਼ਾਰ ਮੰਗ ਕਰਦੇ, ਮੌਕੇ 'ਤੇ ਮਾਣ ਤਾਣ ਕਰ ਦਿਆਂਗੇ। ਤੇ ਕੋਕਾ ਵੀ ਟਰਾਲਾ, ਬਿਲਕੁਲ ਨਵੇਂ ਵਰਗਾ ਟਰਾਲਾ। ਸਕਰੀਨ ਦੇ ਉੱਤੇ ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ, ਵੀਰ ਨਾਲ ਸੰਪਰਕ ਕਰ ਸਕਦੇ। ਸਾਰੀ ਜਾਣਕਾਰੀ ਲੈਣੀ, ਵੀਰ ਨਾਲ ਸੰਪਰਕ ਕਰ ਲਓ। ਵੀਰੇ, ਗਿਆਰਾਂ ਛੇ ਦੀ ਟਰਾਲੀ ਹੈ, ਬਹੁਤ ਵਧੀਆ ਟਰਾਲੀ। ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਨਾਲ ਸੰਪਰਕ ਕਰ ਲਓ। ਕੋਕਾ ਵੀ ਟਰਾਲੀ ਇਹਦੇ ਵੀਰ ਕੋਲੇ ਸਾਰਾ ਸਮਾਨ ਹੀ ਹੈ, ਪੁਰਾਣਾ ਨਵਾਂ ਬਹੁਤ ਕੁਛ ਹੈ ਇਹਦੇ ਕੋਲੇ। ਆਹ ਵੀਰ ਦਾ ਕਾਰਡ ਆ, ਘਲਿਆਰ ਕੇ ਫੋਟੋ ਤੁਸੀਂ ਫੋਨ ਲਾ ਸਕਦੇ ਆ, ਸਾਰੀ ਜਾਣਕਾਰੀ ਲੈਣੀ ਆ। ਹਲ, ਮਸ਼ੀਨ, ਸਕੂਟਰ ਕਿਰਾਇਆ, ਕੁੱਲ ਚੀਜ਼ ਲੈ ਸਕਦੇ ਵੀਰ ਤੋਂ, ਵੀਰ ਨਾਲ ਸੰਪਰਕ ਕਰ ਸਕਦੇ ਆ। ਇਹ ਵੀਰ ਨੇ ਰੇਟ ਨਹੀਂ ਦੱਸਿਆ ਟਰਾਲੀ ਦਾ, ਫੋਨ 'ਤੇ ਰੇਟ ਕਰ ਸਕਦੇ ਆ। ਬਹੁਤ ਵਧੀਆ ਟਰਾਲੀ, ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਲਓ। ਬਿਲਕੁਲ ਨਵੀਂ ਟਰਾਲੀ ਆ ਤੇ ਸਾਰੀ ਜਾਣਕਾਰੀ ਲੈਣੀ ਤੁਸੀਂ ਫੋਨ ਲਾ ਕੇ ਲੈ ਸਕਦੇ। ਕਾਰਡ ਦੇ ਉੱਤੇ ਸਾਰੀ ਇਹਦੀ ਹੈ, ਇਹਦਾ ਸਿਸਟਮ, ਐਡਰੈਸ ਵੀ ਸਾਰਾ ਕੁਛ ਹੈਗਾ। ਤੇ ਬਹੁਤ ਵਧੀਆ ਟਰਾਲੀ, ਬਿਲਕੁਲ ਨਵੀਂ ਟਰਾਲੀ ਆ ਇਹ। ਤੇ ਸਾਰੀ ਜਾਣਕਾਰੀ ਲੈਣੀ, ਫੋਨ ਲਾ ਕੇ ਲੈ ਲਓ। ਕਾਰਡ ਦੇ ਉੱਤੇ ਫੋਟੋ ਚੱਲੀ ਜਾਂਦੀ ਵੀਰ ਦੀ। ਤੇ ਕੋਕਾ ਵੀ ਟਰਾਲੀ ਹੈ, ਬਿਲਕੁਲ ਨਵੀਂ ਟਰਾਲੀ ਆ, ਦੋ ਹਜ਼ਾਰ ਚੌ। ਵੀਰੇ, ਗਿਆਰਾਂ ਛੇ ਦੀ ਟਰਾਲੀ ਆ, ਕਿਹੜੀ ਭੱਠੇ ਵਾਲਿਆਂ ਦੀਆਂ ਇੱਟਾਂ ਵਾਲੀ ਟਰਾਲੀ ਆ ਇਹ। ਦੋ ਪਾਸਿਆਂ ਨੂੰ ਬਾਰੀਆਂ ਖੁੱਲ੍ਹਦੀਆਂ ਟਰਾਲੀ ਦੀਆਂ। ਬਹੁਤ ਵਧੀਆ ਟਰਾਲੀ ਆ, ਦੋ ਹਜ਼ਾਰ ਤੇਈ ਮਾਡਲ ਟਰਾਲੀ ਆ। ਪੂਰੀ ਨਰਾ ਨਰੋਈ ਤੇ ਭਾਰੀ ਟਰਾਲੀ ਬਣੀ ਵੀ ਆ, ਕਿੰਨਾ ਮਰਜ਼ੀ ਵਜਨ ਪਾ ਸਕਦੇ ਆ। ਵਧੀਆ ਕੁਆਲਿਟੀ ਦੇ ਟਾਇਰ ਆ। ਗਿਆਰਾਂ ਛੇ ਦੀ ਟਰਾਲੀ, ਕੜੇ ਵਾਲੇ ਰਿਮ ਆ ਤੇ ਦਸ ਨੜੀ ਹੱਬ ਆ ਇਹਦੀ। ਪੂਰੀ ਹੈਵੀ ਤੇ ਭਾਰੀ ਟਰਾਲੀ ਬਣੀ ਵੀ ਆ। ਇੱਕ ਲੱਖ ਰੁਪਈਆ ਮੰਗ ਕਰਦੇ ਵੀਰ, ਮੌਕੇ 'ਤੇ ਮਾਣ ਤਾਣ ਕਰ ਦੇਣਗੇ।
ਪੂਰੀ ਵਧੀਆ ਕੁਆਲਿਟੀ ਦੇ ਟਾਇਰ ਚੜ੍ਹੇ ਵੇ ਆ ਤੇ ਪੂਰੀ ਵਧੀਆ ਟਰਾਲੀ ਆ ਭਾਰੀ। ਦੋ ਹਜ਼ਾਰ ਤੇਈ ਮਾਡਲ ਟਰਾਲੀ ਦੱਸਦੇ ਆ ਵੀਰ, ਤੇ ਪੂਰੀ ਵਜਨ ਪਾਇਆ ਵਾ, ਭੱਠੇ ਵਾਲੀਆਂ ਇੱਟਾਂ ਵਾਲੀ ਟਰਾਲੀ ਆ ਇਹ। ਸਾਈਡਾਂ ਨੂੰ ਬਾਰੀਆਂ ਖੁੱਲ੍ਹਦੀਆਂ ਟਰਾਲੀ ਦੀਆਂ ਤੇ ਪਿੱਛੇ ਨੂੰ ਵੀ ਟਰਾਲਾ ਖੁੱਲ੍ਹਦਾ ਹੁੰਦਾ ਇਹਦਾ। ਤੇ ਇੱਕ ਲੱਖ ਰੁਪਈਆ ਮੰਗ ਕਰਦੇ, ਮੌਕੇ 'ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। ਟਰਾਲੀ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣੀ ਵੀਰਾਂ ਸੰਪਰਕ ਕਰ ਲਿਓ। ਕੋਕਾ ਵੀ ਟਰਾਲੀ ਆ ਵੀਰੇ। ਗਿਆਰਾਂ ਛੇ ਦੀ ਟਰਾਲੀ ਆ, ਲੈਫਟ ਵਾਲੀ ਟਰਾਲੀ, ਬਹੁਤ ਵਧੀਆ ਟਰਾਲੀ ਆ। ਕਿਸੇ ਵੀਰ ਭਾਈ ਨੇ ਲੈਣੀ ਵੀਰ ਨਾਲ ਸੰਪਰਕ ਕਰ ਸਕਦੇ। ਗਿਆਰਾਂ ਛੇ ਦੀ ਟਰਾਲੀ ਲੈਫਟ ਵਾਲੀ ਤੇ ਪੂਰੀ ਵਧੀਆ ਕੁਆਲਿਟੀ ਦੇ ਟਾਇਰ ਚੜ੍ਹੇ ਹੋਏ ਆ ਵੀਰਾਂ ਦੇ। ਤੇ ਇੱਕ ਲੱਖ ਚਣੀ ਮੈਂ ਰੇਟ ਤੋਂ ਦੱਸਿਆ ਨਹੀਂ ਵੀਰਾਂ ਨੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਿੱਟੀ ਵੇਲੋ ਕਿੰਨੀ ਭਰੀ ਟਰਾਲੀ ਆ, ਟੀਸੀ ਕੱਢੀ ਵੀ ਆ ਵੀਰਾਂ ਦੇ ਤੇ ਪੂਰੇ ਟਾਇਰਾਂ ਦੀ ਫੁੱਲ ਗਰੰਟੀ ਆ ਲੈਫਟ ਵਾਲੀ ਟਰਾਲੀ ਦੀ। ਤੇ ਰੇਟ ਵੀਰਾਂ ਨੇ ਦੱਸਿਆ ਨਹੀਂ, ਫੋਨ 'ਤੇ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਆ ਗਿਆ ਵੀ ਸਾਰੀ ਜਾਣਕਾਰੀ ਲੈਣੀ ਜਿਹੜੀ ਮਾਲਕ ਵੀਰ ਤੋਂ ਫੋਨ ਲਾ ਕੇ ਲੈ ਸਕਦੇ ਆ ਤੇ ਰੇਟ ਪੁੱਛ ਸਕਦੇ ਆ, ਏਰੀਆ ਪੁੱਛ ਸਕਦੇ ਆ ਕਿਹੜਾ। ਵੀਰੇ ਬਾਰਾਂ ਛੇ ਦਾ ਟਰਾਲਾ, ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਲਓ। ਪੂਰਾ ਵਧੀਆ ਟਰਾਲਾ, ਬਾਰਾਂ ਛੇ ਦਾ ਟਰਾਲਾ, ਬੈੱਡ ਬਹੁਤ ਵੱਡਾ ਇਹਦਾ, ਸਾਢੇ ਚਾਰ ਸਾਢੇ ਤਿੰਨ ਫੁੱਟ ਤੋਂ ਲੈ ਕੇ ਚਾਰ ਫੁੱਟ ਤਾਈਂ ਬੈੱਡ ਇਹਦਾ, ਮੱਛੀ ਹੁੱਕ 'ਚ ਟਰਾਲਾ। ਤੇ ਇਹਦਾ ਰੇਟ ਹੈਗਾ ਇੱਕ ਲੱਖ ਪੈਂਹਠ ਹਜ਼ਾਰ ਮੰਗ ਕਰਦੇ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਇੱਕ ਲੱਖ ਪੈਂਹਠ ਹਜ਼ਾਰ ਮੰਗ ਕਰਦੇ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਤੇ ਬਹੁਤ ਵਧੀਆ ਟਰਾਲਾ, ਕੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਲਓ। Video like, share, comment, channel subscribe ਕਰੋ।